ਸ਼ਹਿਰ ਦੁਬਈ ਦੇ ਬਾਹਰ-ਬਾਹਰ ਇਹ ਜਗ੍ਹਾ ਆਪਣਾ ਰਾਤ ਦਾ ਟਿਕਾਣਾ ਸੀ। ਮੈਗ ਸਿਟੀ, MAG 530 ਸਾਹਮਣੇ ਬਿਲਡਿੰਗ ਤੇ ਲਿਖਿਆ, ਤੇ ਸਾਹਮਣੇ ਜਿਹੜਾ ਸੜਕ ਜਾਂਦੀ ਆ ਵੱਡੀ, ਇਹ ਆ 611 ਹਾਈਵੇ ਆ ਇੱਥੋਂ ਦਾ। ਤੇ ਇਧਰਲੇ ਪਾਸੇ ਪਾਰਕ, ਸਵਿਮਿੰਗ ਪੂਲ, ਜਿਮ, ਸਾਰੀਆਂ ਸੁਵਿਧਾਵਾਂ ਬਣੀਆਂ ਹੋਈਆਂ। ਇੱਕ ਕਲੋਨੀ ਹੈ ਇਹ ਬਹੁਤ ਸ਼ਾਨਦਾਰ। ਸਤਿ ਸ਼੍ਰੀ ਅਕਾਲ ਜੀ।
ਕੀ ਖੋਲਣਾ, ਮੂਰਤ ਕਰਨਾ?
ਖੁੱਲ੍ਹ ਕੇ ਜੀ। ਚਲੋ ਚਲੋ।
ਚਲ ਠੀਕ
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੱਥ ਜੋੜ, ਸਤਿ ਸ਼੍ਰੀ ਅਕਾਲ।
ਆਜੋ dev ਬਾਈ। ਉਹ ਤਾਹਾਂ ਤੋਂ ਲਿਫਟ ਉਤਰ ਕੇ ਥੱਲੇ ਨੂੰ ਆਏ ਆ ਤੇ ਬਾਈ ਜਸਪਾਲ ਬਲਾਲੇ ਵਾਲਾ ਇਹਨਾਂ ਦੇ ਕੋਲ ਰਹੇ ਸੀ ਤੇ ਆ ਛੋਟਾ ਵੀਰ ਮਿਲਿਆ ਇੱਕ। ਕਿੱਦਾਂ ਛੋਟੇ ਵੀਰ? ਇਹਦਾ ਪਿੰਡ ਆ ਫੁੱਲੋ ਮਿੱਠੀ, ਮੇਰਾ ਗਵਾਂਢੀ ਪਿੰਡ ਆ ਫੁੱਲੋ ਮਿੱਠੀ। ਸੰਗਤ Ghudda ਗੁਰੂ ਕੇ ਸਾਰੇ ਨਾਲ ਨਾਲ ਨੇ ਤੇ 22 ਸਾਲ ਦੀ ਉਮਰ ਆ ਤੇ ਇਸ ਦੇਸ਼ ਦੇ ਵਿੱਚ ਬਾਈ ਹੁਣੀ ਕੰਮ ਕਰ ਰਹੇ ਆ। ਆਹੀ ਉਮਰ ਹੁੰਦੀ ਹੈ ਜਦੋਂ ਬੰਦਾ ਵਿਗੜਦਾ ਤੇ ਜਾਂ ਬੰਦਾ ਜਦੋਂ ਕੰਮ ਕਰਨ ਲੱਗ ਜਾਂਦਾ। ਜਦੋਂ ਕੰਮ ਕਰਨ ਦਾ ਭੁੱਸ ਪੈ ਜੇ, ਫਿਰ ਇਹੋ ਜਿਹੇ ਦੇਸ਼ਾਂ ਵੱਲ ਮੁੰਡੇ ਉਡਾਰੀਆਂ ਮਾਰਦੇ ਆ ਤੇ ਦਿਨ ਰਾਤ ਮਿਹਨਤਾਂ ਕਰਦੇ ਆ। ਠੀਕ ਆ ਛੋਟੇ ਬਾਈ। ਹਾਂ, ਲੰਮਾ ਸਮਾਂ ਹੋ ਗਿਆ ਕਹਿੰਦੇ। ਅਸਲ 'ਚ ਅਸੀਂ ਸਬੱਬੀ ਮਿਲੇ ਆ, ਇਹਨਾਂ ਨੂੰ ਪਤਾ ਸੀ ਸਾਡੇ ਆਉਣ ਬਾਰੇ ਤੇ ਅਸੀਂ ਲਿਫਟ ਤੋਂ ਥੱਲੇ ਉਤਰੇ ਤੇ ਬਾਈ ਹੁਣੀ ਬਾਹਰ 'ਚ ਹੀ ਖੜੇ ਸੀ ਕੁਦਰਤੀ, ਤੇ ਇਹ ਸਬੱਬੀ ਮੇਲੇ ਗੇਲੇ ਹੋਏ ਆ। ਚਲੀਏ ਵੀਰੇ ਫਿਰ ਆਪਾਂ। ਓਕੇ ਛੋਟੇ ਬਾਈ, lots of love and respect. ਟੇਕ ਨੂੰ ਸੁਨੇਹਾ ਲਾ ਦੀਂ ਇੱਕ ਵਾਰੀ ਫਿਰ ਵੀ ਅਸੀਂ ਮਿਲ ਪਏ ਸੀਗੇ। ਠੀਕ ਹੈ।
ਜਦ ਆਇਆ ਦੱਸੀ ਇੱਧਰ ਨੂੰ ਕਦੇ ਵੀ।
ਹਾਂਜੀ ਹਾਂਜੀ, ਮੈਂ
ਕੋਈ ਮੈਸੇਜ ਕਰ ਲੈ, ਮਿਲ ਲਿਆ ਕਰ, ਠੀਕ ਹੈ।
ਹਾਂ।
ਠੀਕ ਹੈ।
ਜ਼ਿਆਦਾਤਰ ਮੇਰੇ ਕੋਲ।
ਹਾਂ, ਧੁੱਪੇ ਆ ਜਾ, ਧੁੱਪੇ ਥੋੜਾ ਠੀਕ ਆ। ਆਪਣੇ ਸਫ਼ਰਾਂ ਨਾਲ ਜੁੜੇ ਸਾਰੇ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਆਪਾਂ ਸਾਊਥ ਦੁਬਈ 'ਚ ਖੜੇ ਆ ਤੇ ਨਾਲ ਆਪਣੇ ਜਸਪਾਲ ਬਲਦੇਵ ਸਿੰਘ ਕਰਾਈ ਵਾਲਾ। ਇੱਥੇ ਕੁਝ ਥਾਵਾਂ ਨੇ ਦੇਖਣ ਵਾਲੀਆਂ ਦੁਬਈ ਦੇ ਵਿੱਚ। miracle garden ਆ ਇੱਕ ਖਾਸੀ ਮਸ਼ਹੂਰ ਜਗ੍ਹਾ, ਅੱਜ ਉਹਨੂੰ ਦੇਖਾਂਗੇ ਤੇ ਜੇ ਰਾਤ ਨੂੰ ਲੋਟ ਲੱਗਿਆ ਤਾਂ ਆਪਾਂ ਇੱਕ ਇੱਥੇ ਪਿੰਡ ਆ ਬਾਹਲਾ ਮਸ਼ਹੂਰ ਵੱਜਦਾ, ਗਲੋਬਲ ਵਿਲੇਜ, ਦੁਨੀਆ ਭਰ ਦੀਆਂ ਚੀਜ਼ਾਂ ਥਾਵਾਂ ਉੱਥੇ ਬਣੀਆਂ ਹੋਈਆਂ ਨੇ, ਪਿੰਡਾਂ ਦਾ ਬਣਿਆ ਹੋਇਆ, ਉਹ ਥਾਵਾਂ ਅੱਜ ਦੇ ਦਿਨ ਦੇ ਵਿੱਚ ਆਪਾਂ ਦੇਖਾਂਗੇ। ਤੇ ਬੇਨਤੀ ਆ ਕਿ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਆਪਣੇ ਸਲਾਹ, ਟਿੱਪਣੀਆਂ, ਸੁਝਾਅ ਜ਼ਰੂਰ ਸਾਡੇ ਨਾਲ ਸਾਂਝੇ ਕਰਿਓ। Miracle garden, miracle garden ਦੀ ਇਹ ਪਾਰਕਿੰਗ ਆ ਤੇ ਪਾਰਕਿੰਗ 'ਚ ਖੜੀਆਂ ਗੱਡੀਆਂ, ਬੱਸਾਂ ਦੱਸਦੀਆਂ ਵੀ ਥਾਂ ਇਹ ਮਸ਼ਹੂਰ ਵੀ ਹੈ ਤੇ ਭੀੜ ਵਾਲੀ ਵੀ ਹੈ। ਦੁਬਈ ਮਿਰਾਕਲ ਉਧਰਲੇ ਪਾਸੇ ਹੈ। ਚਲਿਏ ਵੀਰ। DMG tickets here. DMG stands for Dubai Miracle Garden.
ਲੈ ਕੇ ਆਵਾਂ?
ਕੋਈ ਗੱਲ ਨਹੀਂ, ਜਜ਼ਬਾਤੀ ਤਾਰੀ। ਤੁਹਾਡੀ ਸ਼ਰਟ ਦਾ ਦਿਖਾ ਦਿਓ ਪਲੀਜ਼ ਇੱਕ ਵਾਰੀ ਸਾਨੂੰ। ਅੱਜ ਬਲਦੇਵ ਬਾਈ ਦੇ ਨਵੀਂ ਸ਼ਰਟ ਪਾਈ ਹੋਈ ਆ।
ਇਹ ਤਾਂ ਨਹੀਂ ਟੋਏ ਹੁੰਦਾ?
ਨਹੀਂ, ਨਿਊ ਕਵਰ, ਨਿਊ ਟੁਆਏ ਤਾਂ ਨਹੀਂ ਕਹਿ ਸਕਦੇ, ਨਿਊ ਕਵਰ ਕਹਿ ਸਕਦੇ ਆ। ਸ਼ਰਟ ਵੀ ਬਾਈ ਦੀ ਨਵੀਂ ਆ, ਲੋਅਰ ਵੀ ਨਵੀਂ ਆ, ਨੈਕਸਟ ਲੈਵਲ ਗੱਲਬਾਤ ਹੈ।
ਪਰ dev ਬਾਈ ਦੀ ਜਿਹੜੀ ਨਵੀਂ ਸ਼ਰਟ ਹੈ, ਇਹ ਵੀ ਉਸੇ ਤਰ੍ਹਾਂ ਦੀ ਹੈ। ਭਾਜੀ ਆਰ ਪਾਰ।
ਇਹਦਾ ਆਲਾ ਰੱਖਿਆ ਹਵਾ।
ਕਈ ਬਾਈ ਕਹਿੰਦੇ ਹੁੰਦੇ ਤੁਹਾਡੀਆਂ ਸ਼ਰਟਾਂ ਪਾਟੀਆਂ ਨੇ। ਬਾਈ ਪਾਟੀਆਂ ਨਹੀਂ ਹੁੰਦੀਆਂ, ਇਹ ਹਵਾ ਲੱਗਣ ਵਾਲੀਆਂ ਹੁੰਦੀਆਂ। ਇਹ ਜਾਲੀ ਹੈ, ਇਹਦੇ ਨਾਲ ਦੀ ਸ਼ਰਟ ਹੀ ਮੇਰੇ ਪਾਈ ਹੋਈ ਆ, ਪਰ ਸਾਡਾ ਰੰਗ ਦਾ ਹੈ ਡੈਜ਼ਰਟ ਸ਼ਰਟ ਵੱਜਦੀ ਹੈ, ਰੰਗ ਦਾ ਫਰਕ ਆ ਸਾਡਾ।
ਇਹਨੂੰ ਬੋਲਦੇ ਆ ਡੈਜ਼ਰਟ ਸ਼ਰਟ ਨਾ, ਡੈਜ਼ਰਟ ਸ਼ਰਟ ਬੋਲਦੇ।
Dubai miracle garden, ਇਹ ਇੱਥੋਂ ਦਾ ਮੁੱਖ ਗੇਟ ਆ ਤੇ ਇਹਦੀ ਟਿਕਟ 90। ਜਿਹੜੇ ਇੱਥੋਂ ਦੇ ਰੈਜ਼ੀਡੈਂਟ ਆ, ਜਿਨ੍ਹਾਂ ਕੋਲ ਐਮੀਰਾਤ ਆਈਡੀ ਆ, ਉਹਨਾਂ ਦਾ ਸਸਤਾ ਤੇ ਦੂਜਿਆਂ ਵਾਸਤੇ 90 ਦਰਾਮ। 90 ਗੁਣਾ 22.5, 2000 ਦਾ ਗੇੜ ਮੇਰੇ ਖਿਆਲ 'ਚ ਆਪਣੀ ਇੰਡੀਅਨ ਟਿਕਟ ਆ ਇਹ। ਕਿਉਂ dev ਸਿਆਂ, ਆ ਖੜੇ ਅਰਬੀ। ਬੱਲੇ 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 ਬੱਲੇ। ਮਾਤੜ ਟਿਕਟ ਸਾਂਭੀ, ਜੇਬ 'ਚ ਪਾ ਟਿਕਟਾਂ। ਹੁਣ ਦੇਖਦੇ ਆਂ ਬਈ ਰੰਗ ਆਪਾਂ ਇਹਦੇ miracle garden ਦੇ। ਇਧਰਲੇ ਪਾਸੇ ਸਾਹਮਣੇ ਘੋੜੇ, ਇੱਕ ਦਾ ਮੂੰਹ ਬੰਦ ਆ ਤੇ ਦੂਜਾ ਖੋਲੀ ਖੜਾ। ਤੇ ਇਧਰਲੇ ਪਾਸੇ ਫੋਟੋਆਂ ਫਾਟੋਆਂ ਤਸਵੀਰਕਾਰੀਆਂ ਵੱਡੇ ਪੱਧਰ ਤੇ ਹੋ ਰਹੀਆਂ। ਉਹ ਘੋੜਿਆਂ ਦੇ ਕੋਲ ਦੀ ਹੋ ਕੇ ਜਦੋਂ ਇੱਧਰ ਨੂੰ ਆਉਣੇ ਤਾਂ ਸਾਹਮਣੇ ਆਹ ਫਰਾਕਾਂ ਵਾਲੀਆਂ ਗੁੱਡੀਆਂ ਖੜੀਆਂ ਨੇ ਤੇ ਇਹ ਘੁੰਮਦੀਆਂ ਨੇ। ਬੇਲਾਂ ਕਹਿੰਦੇ ਵੀ ਅਸਲੀ ਆ। ਹੁਣ ਹੈਰਾਨੀ ਦੀ ਗੱਲ ਇਹ ਵੀ ਇਹਨਾਂ ਦੇ ਜੜ੍ਹਾਂ ਨੂੰ ਵੱਟ ਨਹੀਂ ਪੈਂਦਾ, ਕੀ ਹਿਸਾਬ ਕਿਤਾਬ ਆ ਇਹ।
ਕੁਝਿਆ ਕਹਿੰਦੇ ਹੁੰਦੇ ਆ ਵੀ ਨਕਲ ਵੀ ਅਕਲ ਨਾਲ ਹੀ ਵੱਜਦੀ ਆ। ਮੈਂ ਤਾਂ ਅੰਗਰੇਜ਼ ਦੀ ਰੀਸ ਕੀਤੀ ਸੀਗੀ, ਉਹ ਹੋਰ ਸੀ ਕੁਛ ਯਾਰ।
ਤੂੰ ਰੰਗ ਦੇਖ ਕੇ ਖਰੀਦ ਲਈ।
ਮੈਂ ਰੰਗ ਦੇਖ ਕੇ ਖਰੀਦ ਲਈ। ਬਰਫੀ ਹੈ ਇਕੱਲੀ।
ਹਾਥੀ ਘੋੜਿਆਂ ਤੋਂ ਬਾਅਦ ਅਗਲੀ ਜਗ੍ਹਾ ਇਹਦੇ ਵਿੱਚ ਆਉਂਦੀ ਆ, ਆਹ ਦਿਲ ਵਾਹਿਆ ਹੋਇਆ ਤੇ ਇਹਦੇ ਬੇਲਾਂ ਬੂਲਾਂ ਚੜਾਈਆਂ ਹੋਈਆਂ ਨੇ ਤੇ ਵਿੱਚ ਹੀ ਇਹਦੇ ਵਿੱਚ ਗਮਲੇ ਗੁਮਲੇ ਟੰਗੇ ਹੋਏ ਆ ਤੇ ਨਾਲ ਹੀ ਹੱਥ ਹੁੱਥ ਜੋੜ ਕੇ ਮਾਹੌਲ ਸਿਰਜਿਆ ਹੋਇਆ। ਇਹ ਖਾਸੀ ਲੰਮੀ ਚੌੜੀ ਖੇਡ ਆ। ਜਿਹੜਾ ਆਪਣੇ ਨਾਲ ਮਿੱਤਰ ਆ ਜਸਪਾਲ ਬਲਾਲੇ ਪਿੰਡ ਵਾਲਾ, ਇਹ ਬਾਈ ਕਹਿੰਦਾ ਵੀ ਅਸੀਂ ਆਉਂਦੇ ਰਹਿੰਦੇ ਆ ਤੇ ਇਹ ਟਾਈਮ ਲੱਗ ਜਾਂਦਾ ਇਹਨੂੰ ਦੇਖਣ ਤੇ, ਥੋੜਾ ਜਿਹਾ ਹਿੰਮਤ ਨਾਲ ਤੁਰੇ ਚੱਲਦੇ ਆ ਤੇ ਗਾਂਹ ਆਪਾਂ ਦੇਖਦੇ ਆ। ਬਾਈ ਕਿੰਨਾ ਕੁ ਟਾਈਮ ਲੱਗੂ ਇਹਨੂੰ ਦੇਖਣ ਤੇ ਸਾਰੇ ਕਾਸੇ ਨੂੰ?
ਲੱਗੇ ਜਾਊ ਵੀਰੇ 1.5-2 ਘੰਟੇ ਤਾਂ।
1.5-2 ਘੰਟੇ ਇਹਨੂੰ ਕਹਿੰਦੇ ਵੀ ਦੇਖਣ ਨੂੰ ਲੱਗ ਜਾਣਗੇ। ਤੇ ਇੱਧਰ ਬਲਦੇਵ ਭਾਜੀ ਨੇ ਕੱਦੂ ਕੱਚ ਕੀਤੀ ਹੋਈ ਬਰਫ਼ ਨੀਲੇ ਰੰਗ ਦੀ ਇਹ ਚ ਪਾਈ ਹੋਈ ਆ, ਜਿਹੜੀ ਕਿ ਚੋਬਰ ਦੇ ਦੰਦਾਂ 'ਚ ਵੜ ਗਈ ਤੇ ਬੁੱਲ ਵੀ ਐਂ ਹੋ ਗਏ ਜਿਵੇਂ ਜਾਮਣਾ ਖਾਧੀਆਂ ਹੁੰਦੀਆਂ ਤੋਂ ਪਹਿਲਾਂ।
ਅੰਡਰਈ ਅੰਡਰਈ ਅੰਡਰਈ। ਅੱਛਾ, ਰੰਗ ਹੋ ਗਿਆ, ਪਤਾ ਲੱਗਦਾ।
ਹਾਂ, ਉਹ ਵੀ ਸਰਦਈ ਹੋ ਗਏ ਬੁੱਲ ਤੇਰੇ,
ਪੈਸੇ ਲੱਗਣ ਦਾ ਮੁੱਲ ਮੁੜਿਆ ਆ।
ਉਹੀ ਸਕੈਚ ਲੈ ਕੇ ਮਾਰ ਦਿੰਦੇ ਉੱਤੇ ਮਾੜਾ ਜਿਹਾ
ਇਹ ਤਾਂ ਲਾਲ ਲੈ ਲੈਂਦਾ।
ਕੁੜੀ ਕਿਸੇ ਥਾਂ ਦਾ। ਕਈ ਵਾਰੀ Instagram ਰੀਲਾਂ ਆਉਂਦੀਆਂ ਹੁੰਦੀਆਂ ਇਹੋ ਜਿਹੀਆਂ ਵੀ ਇਹ ਇੱਕ ਬੋਤਲ ਦੇ ਵਿੱਚ ਰੇਤਾ ਜਿਹਾ ਪਾ ਕੇ ਨਾਲੋਂ ਨਾਲ ਇਹ ਰੰਗ ਲਿਖੀ ਜਾਂਦੇ, ਨਾਂ ਨੂੰ ਲਿਖਦੇ ਹੁੰਦੇ ਆ। ਇਹਨੂੰ ਪੁੱਛਿਆ ਸੀ, ਇਹ ਥੋੜਾ ਜਿਹਾ ਮਹਿੰਗਾ ਕਰੀ ਬੈਠਾ ਬਾਈ। ਬਹੁਤ ਸਾਰੀ ਕਾਰਾਗਰੀ ਹੈ ਇਹਦੀ ਨੌਜਵਾਨ ਦੀ। ਤੇ ਇਧਰਲੇ ਪਾਸੇ ਲਿਖ ਲਿਖ ਕੇ ਇਹ ਲਾਏ ਹੋਏ ਆ। ਕੀਮਤ ਰੱਖੀ ਆ ਕਿਸੇ ਦੀ 250 ਦਰਾਮ, ਕਿਸੇ ਦੀ 200, ਕਿਸੇ ਦੀ 150 ਤੇ ਘੱਟ ਤੋਂ ਘੱਟ 75 ਕੁ ਦਰਾਮ ਕਹਿੰਦਾ ਇਹ। ਆ ਜਿਹੜਾ ਬੁਰਜ ਅਲ ਅਰਬ ਦਾ ਮਾਡਲ ਆ, ਉਹਦੇ ਵਿੱਚ ਨਾਂ ਨੂੰ ਲਿਖ ਦਿੰਦਾ ਜੇ ਬੰਦੇ ਨੇ ਆਪਦਾ ਨਾਂ ਵੀ ਲਿਖਾਉਣਾ ਹੋਵੇ। ਕਮਾਲ ਦੀ ਗੱਲਬਾਤ ਆ ਇਹ।
ਕਲਾਕਾਰ ਬੰਦਿਆਂ ਲਈ ਕਲਾ ਦਿਖਾਉਣ ਦਾ ਇਹ ਸੋਹਣਾ ਮੌਕਾ ਹੁੰਦਾ ਇਹੋ ਜਿਹੀਆਂ ਥਾਵਾਂ, ਜਿੱਥੇ ਆਪਦੀ ਕਲਾ ਵੀ ਦਿਖਾ ਲੈਂਦੇ ਆ ਤੇ ਚਾਰ ਪੈਸੇ ਵੀ ਖੜ੍ਹੇ ਕਰ ਲੈਂਦੇ ਆ। ਅਜਾਨ ਦਾ ਸਮਾਂ ਹੋ ਗਿਆ, ਅਜਾਨ ਦੀ ਆਵਾਜ਼ ਆਉਣ ਲੱਗ ਗਈ। ਇੱਕ ਪਾਸੇ ਇੱਥੇ ਸੰਗੀਤ ਵੱਜੀ ਜਾਂਦਾ ਤੇ ਨਾਲ ਹੀ ਅਜਾਨ ਦੀਆਂ ਆਵਾਜ਼ਾਂ ਆਈ ਜਾਂਦੀਆਂ। ਇਹ ਜਗ੍ਹਾ ਨੂੰ ਥੋੜ੍ਹਾ ਜਿਹਾ ਇੱਥੇ ਰੁਕੇ ਆ ਤੇ ਘੁੰਮ ਕੇ ਦੇਖਦੇ ਆ ਇੱਧਰਲੇ ਪਾਸਿਓਂ, ਤਾਂ ਇਹ ਇੱਥੇ ਇੰਨੇ ਕੁ ਫੁੱਲ ਦੀਂਦੇ ਆ ਤੇ ਕਿਹਾ ਜਾਂਦਾ ਵੀ ਇੱਥੇ ਭਾਈ ਵੀ 1.5 ਮਿਲੀਅਨ ਫੁੱਲ ਨੇ ਇਸ ਥਾਂ ਤੇ। ਕਿੰਨੇ? 150 ਮਿਲੀਅਨ। ਆਹ ਅਲਾਦੀਨ ਵਾਲਾ ਚਿਰਾਗ ਜਿਹਾ ਵੀ ਹੈ ਜਿਹੜਾ ਉਹ ਨਿਕਲਦਾ ਹੁੰਦਾ, ਕਾਰਟੂਨ ਕੂਟੂਨ ਬਣੇ ਹੁੰਦੇ ਤੇ ਥੋੜ੍ਹੀ ਜਿਹੜੀ ਸਾਹਮਣੇ ਦੀ ਉਹ ਬਿਲਡਿੰਗ ਬਣੀ ਹੋਈ ਹੈ ਥੋੜ੍ਹੀ ਯੂਰਪੀਅਨ ਟੱਚ ਵਾਲੀ ਹੈ, ਇਹ ਥੋੜ੍ਹੀ ਨਹੀਂ ਪੂਰੀ ਹੈ। ਇਧਰਲੇ ਪਾਸੇ ਉਹ ਘੁੰਮਦੀਆਂ ਹੋਈਆਂ ਵੱਲਾਂ, ਰੌਣਕ ਵਾਲਾ ਮਾਹੌਲ ਹੈ। ਇਹ ਸਤਿਗੁਰ ਦੇਖ ਜਰਾ,
ਇਹਦੇ ਚ ਰਹਿੰਦਾ ਕੋਈ ਘਰੇ ਹੈ ਵੇ? ਇਹ 'ਚ ਰਿਹਾਇਸ਼ ਵੀ ਹੈਗੀ ਆ, ਰਹਿੰਦਾ ਵੀ ਬਈ ਇਹ ਚ ਕੋਈ?
ਇਹਦੇ 'ਚ ਤਾਂ ਰਿਹਾਇਸ਼ ਕੀ ਹੋਣੀ, ਇਹ ਤਾਂ ਊਂ ਆਂਦੇ ਵੀ ਫੁੱਲ ਫਲ ਚੜਾਉਣ ਵਾਸਤੇ ਬੂਟੇ ਬੱਟੇ ਬੇਲਾਂ ਬੂਲਾਂ ਚੜਾਈਆਂ ਹੋਈਆਂ।
ਰਹਿ ਵੀ ਸਕਦੇ ਆ, ਰਹਿ ਵੀ ਸਕਦਾ ਕੋਈ ਯਾਰ।
ਡੂੰਘਾ ਸੋਚ ਜਾਂਦੇ ਹੋ ਭਾਜੀ ਤੁਸੀਂ, ਰਹਿ ਵੀ ਸਕਦਾ ਕੋਈ ਇਹੋ ਜਿਹੀਆਂ ਥਾਵਾਂ ਤੇ। ਤੇ ਰਾਜੇ ਵਰਗੇ ਆਪਦਾ ਕਮਰਾ ਬਣਾਈ ਬੈਠੇ ਹੁੰਦੇ ਆ ਬਾਈ।
ਓਹੋ, ਪਤਾ ਹੀ ਨੀ ਵਿੱਚੋਂ ਆਹ ਜਿਹੜਾ ਅਲਾਦੀਨ ਦਾ ਚਿਰਾਗ ਬਣਾਈ ਬੈਠਾ, ਖਬਰਾਂ ਕੀ ਨਿਕਲੂ ਇਹਦੇ ਚੋਂ।
ਹਾਂ, ਨਾਮਾ ਬਹੁਤ ਆ ਬਾਈ।
ਇਹ ਕੱਢੂ ਕੁਛ ਨਾ ਕੁਛ ਬਾਹਰ ਆ ਕੇ। ਫੋਟੋ ਫੋਟੋਆਂ ਖਿੱਚ ਕੇ ਦੇ ਸੋਹਣੀਆਂ।
5 ਕੁ ਮਿੰਟ ਲਈ ਅਸੀਂ miracle garden ਤੋਂ ਬਾਹਰ ਨਿਕਲੇ ਆ। ਬਾਹਰ ਆਪਾਂ ਨੂੰ ਇਹ ਪੰਜਾਬ ਵਾਲੇ ਮਿੱਤਰ ਬੇਲੀ ਮਿਲਣ ਆਏ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣਾ ਗੁਰਦਾਸਪੁਰ ਇਲਾਕੇ ਤੋਂ ਹੀ ਆ?
ਹਾਂਜੀ ਹਾਂਜੀ, ਗੁਰਦਾਸ ਬਟਾਲੇ, ਸ਼ਿਵ ਦੇ ਸ਼ਹਿਰ ਦੇ ਕੋਲ ਹੀ।
ਸ਼ਿਵ ਦੇ ਸ਼ਹਿਰ ਦੇ ਕੋਲ। ਸ਼ਿਵ ਦੀਆਂ ਕਿਤਾਬਾਂ ਮੈਨੂੰ ਬਟਾਲੇ ਤੋਂ ਮੰਗਾ ਦੇ।
ਬਿਲਕੁਲ ਬਿਲਕੁਲ।
ਤੇ ਬਾਈ ਜੀ, ਪਾਤਸ਼ਾਹੀ ਪੰਜਵੀਂ ਗੁਰਦੁਆਰਾ ਬਾਠ ਸਾਹਿਬ, ਉੱਥੇ ਤੁਸੀਂ ਗ੍ਰੰਥੀ ਸਿੰਘ?
ਮੁੱਖ ਗ੍ਰੰਥੀ ਸੁਖਰਾਜ ਸਿੰਘ।
ਗ੍ਰੰਥੀ ਸੁਖਰਾਜ ਸਿੰਘ, ਠੀਕ ਆ ਬਾਈ ਜੀ, ਆਇਆਂ ਨੂੰ, ਚੜ੍ਹਦੀ ਕਲਾ ਵੀਰੇ। ਤੇ ਇਹ ਬਾਈ ਹੁਣੀ ਕੱਲ੍ਹ ਹੀ ਪੰਜਾਬੋਂ ਆਇਆ ਤੇ ਇਹ ਇੱਥੋਂ ਸੜਕਾਂ ਤੇ ਟਰੱਕ ਚਲਾਉਂਦੇ ਆ ਸਾਊਦੀ ਅਰੇਬੀਆ ਵੱਲ ਨੂੰ। ਸਾਊਦੀ ਅਰੇਬੀਆ ਸੜਕਾਂ ਤੇ ਮਿਲਾਂਗੇ ਆਪਾਂ। ਚੰਗਾ ਛੋਟੇ ਵੀਰ, ਚੰਗਾ ਜੀ ਸਿੰਘ ਸਾਹਿਬ, ਓਕੇ ਜੀ।
ਓਕੇ ਭਾਜੀ।
ਕਰਾਰੀਆਂ ਹੁੰਦੀਆਂ ਕੀਮਤੀ ਜੀ। ਤੁਸੀਂ dev ਬਾਈ ਜੀ, ਤੁਸੀਂ ਉਹ ਕਰੋ ਸਾਰਾ। ਹਾਂ, ਆਹ ਤਾਂ ਯਾਰ ਬਾਈ ਸਿੰਗਾਪੁਰ 'ਚ ਵੀ ਇੱਕ ਗਾਰਡਨ ਜਿਹਾ ਬਣਿਆ ਹੋਇਆ ਨਾ, ਦੇਖਿਆ ਤੁਸੀਂ?
ਸਿੰਗਾਪੁਰ ਦੇਖਿਆ ਨਹੀਂ ਮੈਂ, ਸਿੰਗਾਪੁਰ
ਇਹਦੇ ਨਾਲ ਦਾ ਇੱਕ ਬਣਿਆ ਹੋਇਆ, ਤਾਂ ਛੱਜੇ ਜਿਹੇ ਬਣੇ ਹੋਏ ਆ ਵੱਡੇ ਵੱਡੇ। ਆਹ ਦੁਕਾਨਾਂ ਆ ਗਈਆਂ ਇੱਧਰਲੇ ਪਾਸੇ ਸਾਰੀਆਂ, ਲੀੜਾ ਲੱਤਾ ਤੇ ਹੋਰ ਸਾਜੋ ਸਮਾਨ ਇੱਥੇ।
ਕੋਈ ਕਰ ਜਾ ਬੇਵਫਾਈ ਛੱਡ ਜਾ ਤੇ ਤੂੰ।
ਕਿਆ ਬਾਤ ਆ ਯਾਰ, ਸਹੀ ਹੈ ਬਾਈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਜੀ। ਹੌਸਲੇ ਨਾਲ ਆਹ ਸਗਾਰ ਬਣਾਈ ਹੋਈ ਆ ਤੇ ਸਗਾਰ ਦੇ ਵਿੱਚ ਰੰਗ ਬਰੰਗੇ ਫੁੱਲ ਲਾਏ ਹੋਏ ਨੇ ਤੇ ਵਿਚਕਾਰ ਇੱਕ ਮਟਕੇ 'ਚ ਜੋ ਪਾਣੀ ਡੁੱਲੀ ਜਾਂਦਾ ਹੈ। ਜਦੋਂ ਮਾੜੀ ਜਿਹੀ ਧੁੱਪ ਦਾ ਕੋਈ ਰੰਗ ਜਿਹਾ ਬਦਲਦਾ ਤਾਂ ਫੁੱਲਾਂ ਦਾ ਰੰਗ ਹੋਰ ਵੀ ਸੋਹਣਾ ਬਣ ਜਾਂਦਾ ਹੈ। ਬਹੁਤ ਹੀ ਸ਼ਾਨਦਾਰ ਜਗ੍ਹਾ ਇਹ।
ਸਾਹਮਣੇ ਇੱਕ ਦਰਵਾਜ਼ਾ ਬਣਿਆ ਹੋਇਆ ਦੁਬਈ ਲੈਂਡ। ਇਹ ਵੈਸੇ ਮੇਰੇ ਖਿਆਲ 'ਚ ਬਾਹਰ ਜਾਣ ਵਾਸਤੇ ਹੀ ਆ, ਐਗਜ਼ਿਟ ਲਿਖਿਆ ਹੋਇਆ ਇਹਦੇ ਉੱਤੇ। ਤੇ ਇਧਰਲੇ ਪਾਸੇ ਬਹੁਤ ਸਾਰੇ ਦਰਵਾਜ਼ੇ ਬਣੇ ਹੋਏ, ਗੇਟ ਬਣਾਏ ਹੋਏ ਆ, ਦਿਲ ਜੇ ਬਣਾਏ ਹੋਏ ਨੇ ਲਾਂਘੇ ਟਾਪੇ ਵਾਸਤੇ। ਕਿਆ ਬਾਤ ਆ ਯਾਰ। ਅਰਬ ਦੀ ਇਹ ਮਾਰੂਥਲ ਧਰਤੀ ਤੇ ਰੇਤਿਆਂ 'ਚ ਖਿੜੇ ਹੋਏ ਫੁੱਲ ਹੈ। ਆਪਦੇ ਦੇਸ਼ ਦੇ ਵਿੱਚ ਟੂਰਿਜ਼ਮ ਨੂੰ ਕਿਵੇਂ ਵਧਾਉਣਾ ਹੈ, ਇਹ ਦੁਬਈ ਜਾਣਦਾ ਹੈ। ਆਪਣੇ ਵਰਗੇ ਦੇਸ਼ਾਂ ਕੋਲੇ ਪਾਣੀ ਧਾਣੀ ਸਾਰਾ ਕੁਛ ਹੈ, ਮਿੱਟੀ ਵੀ ਚੰਗੀ ਹੈਗੀ ਹੈ, ਪਰ ਇਹੋ ਜਿਹੇ ਆਰਕੀਟੈਕਟ ਜਾਂ ਇਹੋ ਜਿਹੇ ਥਾਵਾਂ ਚੀਜ਼ਾਂ ਬਣਾਉਣ ਵਾਲਾ ਕੋਈ ਸਾਧਨ ਜਾਂ ਹੈ ਨਹੀਂ ਉੱਡਾ। ਬਹੁਤ ਸ਼ਾਨਦਾਰ ਜਗ੍ਹਾ ਇਹ ਤੇ ਮੁੱਖ ਖਿੱਚ ਦਾ ਕੇਂਦਰ ਆ। ਇੱਥੋਂ ਦੀਆਂ ਜਿਹੜੀਆਂ ਮੁੱਖ ਥਾਵਾਂ ਨੇ Burj Khalifa, Burj Al Arab, Miracle Garden, ਇੱਕ ਇੱਥੇ ਝੀਲ ਆ, ਉਹਦਾ ਨਾਮ ਕੀ ਹੈ? ਦੇਵ, ਝੀਲ ਦਾ ਕੀ ਨਾਮ ਉਹਦਾ? ਲਵ ਲੇਕ। ਲਵ ਲੇਕ ਹੋ ਗਈ। ਹੋਰ ਕੀ ਕੀ ਹੋ ਗਿਆ?
ਸਿਵਿਆਂ ਚ ਉੱਗੇ।
ਓ ਵਾਹਿਗੁਰੂ, ਕਈ ਚੀਜ਼ਾਂ ਯਾਰ। ਆ ਉਧਰ dev ਜਹਾਜ਼ ਖੜਾ ਇੱਕ ਬਾਈ ਓਏ, ਆਪਾਂ ਉਹ ਵੀ ਦੇਖਣ ਜਾਵਾਂਗੇ। ਦੀ ਦੁਆ ਵਰਗੇ ਮੈਨੂੰ ਯਾਦ ਮੇਰੇ ਜਾਪਦੇ।
ਬਟਵਾ।
ਜਵਾਕ ਪੱਟਦਾ ਇਹ, ਬੁਲਬੁਲੇ ਜਿਹੇ ਖਿਲਾਰੀ ਜਾਂਦਾ। ਇਧਰਲੇ ਪਾਸੇ ਆ ਘੜੀ ਬਣਾਈ ਹੋਈ ਆ। ਭਈਆ ਤਾਂ ਉਹੀ ਆ ਕਿ ਟਾਈਮ ਦੱਸਦੀ ਸਹੀ ਆ ਇਹ।
ਦੇਖ ਲੈਂਦੇ ਆ।
ਦੇਖਿਓ ਕਿੰਨਾ ਟਾਈਮ ਹੋਇਆ, ਇਹ ਤਾਂ 1 ਵਜਾਈ ਜਾਂਦੀ ਆ।
ਨਾ ਸਹੀ ਆ ਜੀ।
ਓ 12:57, ਕਿਆ ਬਾਤ ਆ ਯਾਰ, ਇਹ ਵੀ ਘੜੀ ਸਹੀ ਹੈ ਇਹਨਾਂ ਦੀ।
1257।
ਹੈਂ। ਫੁੱਲਾਂ ਨੂੰ ਦੇਖਦੇ ਦੇਖਦੇ ਥੋੜ੍ਹੀ ਜਿਹੀ ਉੱਚੀ ਥਾਂ ਤੇ ਖੜ੍ਹੇ ਆਪਾਂ, ਜਿਹੜਾ ਵਿਚਾਲੇ ਚਬੂਤਰਾ ਜਿਹਾ ਬਣਿਆ ਹੋਇਆ ਸੀ ਉਹਦੇ ਉੱਤੇ। ਸਾਹਮਣੇ ਇੱਕ ਜਹਾਜ਼ ਹੈ ਤੇ ਜਹਾਜ਼ ਦੇ ਉੱਤੇ ਕਲਾਕਾਰੀ ਕੀਤੀ ਹੋਈ ਆ, ਵੇਲਾਂ ਫੁੱਲ ਚੜਾਏ ਹੋਏ ਆ ਰੰਗ ਬਰੰਗੇ, ਬਹੁਤ ਸੋਹਣੀ ਸ਼ੇਪ ਦਿੱਤੀ ਹੈ ਤੇ ਉੱਤੇ ਲਿਖਿਆ ਐਮੀਰੇਟਸ। ਐਮੀਰੇਟਸ ਇੱਥੋਂ ਦੇ ਸਟੇਟਸ ਨੂੰ ਐਮੀਰੇਟ ਕਿਹਾ ਜਾਂਦਾ। ਇੱਧਰ ਉਹ ਦਰਵਾਜ਼ੇ ਜਿਹੇ ਕਈ ਬਣੇ ਹੋਏ ਨੇ ਦਿਲ ਦੋਲ ਵਾਲੇ, ਛਤਰੀਆਂ ਛੁਤਰੀਆਂ, ਚਿੱਤਰਕਾਰੀਆਂ, ਬੁਲਬੁਲੇ ਲੈ ਕੇ ਘੁੰਮਦੇ ਹੋਏ ਲੋਕ, ਵਿੱਚੇ ਵੇਚਣ ਵਾਲਾ ਕੰਮ ਵੀ ਚੱਲਦਾ ਹੈ ਤੇ ਦੁਨੀਆ ਦੇ ਵੱਖ-ਵੱਖ ਭਾਗਾਂ ਤੋਂ ਆਏ ਹੋਏ ਲੋਕ ਇੱਥੇ ਘੁੰਮ ਰਹੇ ਆ ਤੇ ਵਿੱਚ ਹੀ ਘੁੰਮ ਰਹੇ ਆ ਪੰਜਾਬ ਤੋਂ ਆਏ ਹੋਏ ਨੌਜਵਾਨ। ਠੀਕ ਆ ਭਾਜੀ।
ਹਾਂਜੀ।
ਇਹ ਗਾਰਡਨ ਬਾਰੇ ਜਿੰਨੀ ਕੁ ਜਾਣਕਾਰੀ ਮਿਲਦੀ ਹੈ, ਇਹ ਦੱਸਦੇ ਵੀ 2013 ਦੇ ਵਿੱਚ ਬਣਾਇਆ, ਖੁੱਲਿਆ 14 ਫਰਵਰੀ 2013 ਨੂੰ, ਵੈਲੈਂਟਾਈਨ ਡੇ ਵਾਲੇ ਦਿਨ। ਤੇ ਬਣਦੇ ਬਣਾਉਂਦੇ ਨੂੰ ਤਾਂ ਲੰਮਾ ਸਮਾਂ ਹੀ ਹੋ ਗਿਆ ਹੋਣਾ। ਫਿਰ ਉਸ ਤੋਂ ਬਾਅਦ ਇਹਨੂੰ ਜਦੋਂ ਫੁੱਲ ਖਿੜ ਗਏ ਸਮਾਰ ਕੇ, ਆਹ ਹਾਥੀਆਂ ਹੁੱਥੀਆਂ ਤੇ ਜਦੋਂ ਵੇਲਾਂ ਚੜ੍ਹ ਗਈਆਂ, ਫਿਰ ਇਹਨੂੰ ਖੋਲ੍ਹਿਆ ਗਿਆ।
ਇਹ ਵਿੱਚੋਂ ਵਿੱਚੋਂ ਰੈਨੋਵੇਸ਼ਨ ਕਰਦੇ ਰਹਿੰਦੇ ਇਹਦੀ,
ਵਿੱਚੋਂ ਵਿੱਚ ਰੈਨੋਵੇਸ਼ਨ ਕਰਦੇ ਰਹਿੰਦੇ। ਤੇ ਇਸ ਵੇਲੇ ਸਕਰੀਨ ਤੇ ਆਪਣੇ ਨਾਲ ਮਿੱਤਰ ਗੁਰਜੰਟ ਸਿੰਘ ਮਾਝਾ।
ਮਤਲਬ ਬੰਦ ਕਰ ਦਿੰਦੇ ਕਈ ਵਾਰ। ਮਾਝਾ ਟਰਾਂਸਪੋਰਟ
ਤੁਸੀਂ ਵੀ ਮਾਝਾ ਟਰਾਂਸਪੋਰਟ?
ਮਾਝਾ ਟਰਾਂਸਪੋਰਟ, ਉਹ ਅਲ ਮਾਝਾ ਆ।
ਉਹ ਅਲਮਾਝਾ,
ਹਾਂ, ਇਹ ਮਾਝਾ ਟਰਾਂਸਪੋਰਟ।
ਇਹ ਪਿਓਰ ਮਾਝਾ, ਉਹ ਥੋੜਾ ਜਿਹਾ ਹਾਲ ਮਾਝਾ।
ਤੁਸੀਂ ਮਾਝਾ ਟਰਾਂਸਪੋਰਟ, ਉਹ ਅਲਮਾਜ਼ਾ। ਤੁਹਾਡੇ ਸਪੈਲਿੰਗ ਅਰਬੀ ਟੱਚ, ਤੁਸੀਂ ਸਪੈਲਿੰਗ ਕੀ ਲਿਖਦੇ ਹੋ ਮਾਝਾ ਦੇ?
ਉਹ 'ਚ ਥੋੜਾ ਅਰਬੀ ਟੱਚ ਜਿਹਾ ਦੇਤਾ। ਮਾਝਾ MAJHA।
ਮੈਂ ਵਿਖਾ ਦਿੰਦਾ
ਸਹੀ ਮਾਝਾ ਸਪੈਲਿੰਗ ਲਿਖਿਆ ਤੁਸੀਂ।
ਹਾਂ, ਸਹੀ, ਮਾਝਾ ਟਰਾਂਸਪੋਰਟ। ਹਾਂ ਜੀ,
ਹੋਰ ਬਾਈ ਇੰਦਰਜੀਤ ਸਿੰਘ, ਇਹ ਦੋਵੇਂ ਸਕੇ ਭਾਈ ਨੇ ਬਾਈ ਵਰਗੇ, ਤੇ ਇਹਨਾਂ ਦਾ ਪਿੰਡ ਆ ਅਸਲ ਉਤਾੜ,
ਜੀ।
ਆ ਸੁਲਤਾਨ।
ਖੇਮਕਰਨ
ਜੰਗੀ ਪਿੰਡ ਹੈ ਭਾਜੀ, ਜੰਗੀ।
ਦੇ ਨੇੜੇ ਤੇੜੇ ਜੰਗੀ ਪਿੰਡ ਆ।
ਸਾਰਾ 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 ਮਾਝਾ ਹੀ ਚੰਗੀ ਆ।
ਹਾਂ, ਮਾਝਾ ਸਾਰਾ ਜੰਗੀ ਹੈ।
ਤੁਸੀਂ ਰਹਿੰਦੇ ਹੋ ਇੰਟਰਨੈਸ਼ਨਲ ਸਿਟੀ,
ਹਾਂਜੀ,
ਜੀ ਜੀ।
ਤੇ ਬਾਈ ਹੁਣੀ ਕਹਿੰਦੇ ਵੀ ਸਾਡੇ ਬਾਪੂ ਹੁਣਾਂ ਨੇ 1978 ਦੀ ਦੀਵਾਲੀ ਇੱਥੇ ਆ ਕੇ ਦੇਖੀ ਸੀ। ਤੇ ਤੁਹਾਨੂੰ ਹੋ ਗਏ 25 ਸਾਲ ਇੱਥੇ ਆਇਆਂ ਨੂੰ।
25 ਸਾਲ ਹੋ ਗਏ ਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ ਬਾਈ?
ਮੈਂ ਆ ਜਾਂਦਾ ਰਿਹਾ, ਮੁੜ ਜਾਂਦਾ ਰਿਹਾ। 17 ਚ ਤਾਂ ਪੱਕਾ ਆਇਆ, ਪਹਿਲਾਂ 12 ਚ ਆਇਆ, ਫਿਰ ਮੁੜ ਕੇ ਆਇਆ।
ਇਹ ਪਹਿਲਾਂ ਪੜ੍ਹਾਈ ਪੜੂਈ ਕਰਦਾ ਸੀ ਤੇ ਉਦੋਂ ਮਤਲਬ ਯਾਨੀ ਕਿ ਆਉ ਜਾਂਦਾ ਸੀ ਵਿੱਚੋਂ ਸੱਦ ਲਈਦਾ ਸੀ।
ਹਾਂਜੀ। ਤੇ
ਉਦੋਂ ਥੋੜਾ ਜਿਹਾ ਵਾਰਾ ਕਰਦੀਆਂ ਜਿਹੀਆਂ ਕਰਦਾ ਸੀ, ਹੁਣ ਥੋੜਾ ਸੈੱਟ ਕੀਤਾ, ਹੁਣ
17 ਚ ਮੈਂ
ਅੱਛਾ, ਤੁਹਾਡੀ ਸਕੂਲਿੰਗ ਵੀ ਇੱਥੋਂ ਦੀ ਆ?
ਥੋੜਾ ਸੈੱਟ ਕੀਤਾ। ਹਾਂਜੀ, ਛੇਵੀਂ ਕਲਾਸ 'ਚ ਇੱਥੋਂ ਸ਼ੁਰੂ ਕੀਤਾ ਸੀ।
ਅਰਬੀ ਪੜ੍ਹ ਲੈਂਦੇ ਆ ਤੁਸੀਂ?
ਨਹੀਂ, ਮਾੜੀ ਮੋਟੀ ਪਹਿਲਾਂ ਕਰ ਲਈਦੀ, ਮਾੜੀ ਮੋਟੀ ਜੁਗਾੜ ਜਿਹਾ ਲਾ
ਅਰਬੀ
ਹੁਣ ਬੱਚੇ ਪੜ੍ਹਦੇ ਆਪਣੇ ਸਾਰੇ ਤਸੱਲੀ ਨਾਲ।
ਲਈਦਾ। ਹਾਂ, ਬੱਚੇ ਪੜ੍ਹਦੇ।
ਠੀਕ ਹੈ, ਠੀਕ ਹੈ, ਠੀਕ।
ਪਰ ਸਾਡੇ ਸਮੇਂ ਵਿੱਚ ਨਾ ਇੰਨਾ ਯਾਨੀ ਕਿ ਅਰਬੀ ਪਾਸ ਪੂਸ ਕਰ ਦਿੰਦੇ ਸੀ ਉਦਾਂ ਹੀ, ਤੇ ਜ਼ਿਆਦਾ ਚੱਕਰ ਜਿਹਾ ਨਹੀਂ ਪੈਂਦਾ।
ਹਾਂ
ਤੇ ਵੈਸੇ ਵੀ ਇੱਥੇ ਕੰਮ ਚੱਲਦਾ, ਵੈਸੇ ਕਿਸੇ ਨੂੰ ਗੱਲਬਾਤ ਕਰਨੀ ਹੋਵੇ ਸਮਝਾਉਣੀ, ਉਹ ਕਰ ਦਈਦੀ ਇੰਨੀ ਕੁ, ਇੰਨਾ ਕੰਮ ਚੱਲ ਜਾਂਦਾ।
ਹਾਂ, ਕੂਣੀ ਤੋਂ ਸੁਣੀ ਦੇ ਆ ਮਾੜੇ ਮੁੰਡੇ ਮਾਝੇ ਦੇ।
ਮਾੜੇ ਮੁੰਡੇ ਮਾਝੇ ਦੇ।
ਨਹੀਂ, ਚਲੋ ਬਾਈ ਘੁੰਮਦੇ ਆ ਫਿਰ।
ਚਲੋ ਜੀ।
ਸਾਡੇ ਨਾਲ ਰੋਜ਼ ਹੀ ਐਂ ਹੁੰਦੀ ਆ, ਇੱਕ ਦੋ ਜਾਣੇ ਅਸੀਂ ਘੁੰਮਣ ਨਿਕਲਦੇ ਹੁੰਦੇ ਆ ਤੇ ਜਾਂਦੇ ਜਾਂਦੇ ਅਸੀਂ ਪੰਜ ਛੇ ਜਾਣੇ ਹੋ ਜਾਂਦੇ ਆ। ਇਹਨਾਂ ਫੁੱਲਾਂ ਦੇ ਵਿੱਚ ਪੰਜਾਬ ਦੇ ਫੁੱਲਾਂ ਵਰਗੇ ਨੌਜਵਾਨ, ਤੇ ਇਹ ਲੰਮਾ ਚੌੜਾ ਪਿਛਲੇ ਪਾਸੇ ਨੂੰ ਚੱਲਦੇ ਆ, ਹੋਰ ਇਹਦੇ ਰੰਗ ਦੇਖਣ ਵਾਲੇ ਆ, ਉਹ ਦੇਖਦੇ ਆ। ਤੁਰਦੇ ਤੁਰਦੇ ਗਾਂਹ ਨੂੰ ਆਏ ਆ, ਇੱਥੇ ਹੋਰ ਵੀ ਰੌਣਕ ਰੌਣਕ ਵਾਲਾ ਮਾਹੌਲ ਹੈਗਾ। ਉਹ ਛਤਰੀਆਂ ਛੁਤਰੀਆਂ ਟੰਗੀਆਂ ਨੇ, ਤਾਹਾਂ ਫੁੱਲ ਫੁੱਲ ਤਾਂ ਲੱਗੇ ਹੀ ਆ ਖੈਰ ਸਾਰੇ ਪਾਸੇ। ਫੋਟੋ ਖਿੱਚਦੇ ਹੁੰਦੇ ਬਾਈ, ਇੱਕ ਅੱਧੀ ਤਸਵੀਰ ਖਿੱਚ ਲਈਏ, ਕਿਉਂਕਿ ਅਸੀਂ ਅੱਜ ਕੱਲ੍ਹ ਬਹੁਤ ਘੱਟ ਫੋਟੋਆਂ ਖਿੱਚਦੇ ਆ, ਅਸੀਂ ਹੋਰਾਂ ਚੀਜ਼ਾਂ ਦੀਆਂ ਫੋਟੋਆਂ ਖਿੱਚਦੇ ਆ। ਕਹਿੰਦਾ ਭਾਬੀ ਜਦੋਂ ਫਰੇਮ ਜਿਹਾ ਸੋਹਣਾ ਲੱਗੇ। ਆਹ ਤਾਂ ਉਹੀ ਆ ਜਹਾਜ਼, ਅਸਲੀ ਤਾਂ ਨਹੀਂ, ਉਹੀ ਆ ਹਨਾ, ਉਹੀ ਆ।
ਉਹੀ ਆ ਬਾਈ ਇਹ।
ਉਹ ਦੂਜੇ ਬਣਾਏ, ਇਹਨਾਂ ਨੂੰ ਕੀ ਕਹਿੰਦੇ ਨੇ, ਪ੍ਰੋਪੈਲਰ ਕਹਿੰਦੇ ਹੁੰਦੇ ਕੀ?
ਉਹ ਤੂੰ ਦਿਆ ਜਹਾਜ਼ ਤਾਂ ਸਹੀ ਆ, ਊਂ ਇੰਜਨ ਉਂਜਨ ਕੱਢਿਆ ਪਿਆ।
ਉਹ ਨਹੀਂ ਨਹੀਂ, ਮਤਲਬ ਉਹ ਥੋੜਾ ਬਹੁਤਾ ਉਹਦਾ ਮਤਲਬ ਮਲਬਾ ਜਿਹਾ ਲਾਇਆ ਉਹੀ ਚੀਜ਼ ਆ।
ਹਾਂ, ਟਾਕੀਆਂ
ਹਾਂ
ਮੈਨੂੰ ਲੱਗਦਾ ਵੀ ਕੰਡਮ
ਟੁਕੀਆਂ ਲਾਈਆਂ
ਹਾਂ, ਉਹੀ ਮਤਲਬ ਜਹਾਜ਼ ਹੀ ਆ ਥੋੜਾ ਬਹੁਤਾ, ਉਹ ਥੋੜਾ
ਹੋਇਆ ਜਹਾਜ਼ ਹੀ ਆ।
ਆ, ਟੁੱਟ
ਇਹ ਤਾਂ ਜਹਾਜ਼ ਹੀ ਬਈ
ਕਰਕੇ ਤਾਂ ਹੈਗਾ
ਭੱਜ ਹੋ ਗਈ।
ਥੋੜਾ ਬਹੁਤਾ।
ਜਹਾਜ਼ ਹੀ ਆ ਬਰਾਬਰ।
ਇਹ ਉਹ ਤੋਂ ਲੈ ਆਏ ਨਾ ਮਾਨਸਾ ਵਾਲੇ ਤੋਂ, dev ਮਿੱਠੂ ਕਬਾੜੀਏ ਤੋਂ ਲਿਆਏ ਇਹ।
ਹਾਂ, ਕੁਆੜੀਏ ਤੋਂ ਲਿਆਏ ਆ।
ਆਹ ਕਵਾੜੀਆਂ ਹੈਗਾ ਤਾਂ ਜਹਾਜ਼ ਹੀ ਆ। ਖਿਲਾਏ ਆਪਣੇ ਆਪ ਕੋਈ
ਉਹ ਸਾਈਕਲ ਉਧਰ ਖੜੇ ਆ ਮਾਝਾ ਟਰਾਂਸਪੋਰਟ ਤੇ, ਅਲਮਾਜ਼ਾ ਤੇ।
ਅਲਮਾਜਾ।
ਚਾਰਜ।
ਸ਼ਾਰਜਾ ਹੀ, ਹਾਂ। ਉਹ ਟਿਕਟੌਕ ਬਣ ਰਹੀ ਆ ਬਾਈ, ਇਹਨਾਂ ਦੇਸ਼ਾਂ 'ਚ ਟਿਕਟੌਕ ਵੱਡੇ ਪੱਧਰ ਤੇ ਚੱਲਦੀ ਆ।
ਸ਼ਾਰਜਾ ਵੀ ਬਣਾਉਣਾ ਨਾ ਇਹਨਾਂ ਵਰਲਡ ਬੈਸਟ ਹੀ ਕਰਨਾ ਇਹਨਾਂ ਕੋਈ ਛੋਟੀ
ਤੁਹਾਨੂੰ ਦੱਸਾਂ, ਇਹ ਦੁਬਈ ਦਾ ਸਿਸਟਮ ਪਤਾ ਕੀ, ਇਹਨਾਂ ਦੇ ਰਾਜੇ ਦਾ ਸਿਸਟਮ ਇਹ ਆ ਵੀ ਇੰਪੋਸੀਬਲ ਨੂੰ ਪੋਸੀਬਲ ਕਰਨਾ ਹੀ ਕਰਨਾ, ਜਿੱਦਾਂ ਮਰਜ਼ੀ ਹੋ ਜੇ।
ਕੋਈ ਗੱਲ ਪੀਕ ਤੇ ਹੀ ਖੜਨੀ।
ਵੀਰੇ ਇਹਨਾਂ ਨੇ
ਯਾਰ, ਸਮੁੰਦਰ ਦੇ ਪਾਣੀ ਨੂੰ ਪੀਣ ਵਾਲਾ ਬਣਾਈ ਬੈਠੇ ਆ, ਇਹ ਇੰਪੋਸੀਬਲ ਹੀ ਆ ਇਹ।
ਬਿਲ ਉਹੀ ਗੱਲ ਹੈ ਨਾ। ਹਾਂ,
ਇਹਦੇ ਵਿੱਚ ਆਇਆ ਵੀ ਇਹ 150 ਕਿੱਲੇ ਦੀ ਆਪਣੇ ਆਸਟ੍ਰੇਲੀਆ ਤੋਂ ਮਿੱਟੀ ਮੰਗਾ ਕੇ ਕਣਕ।
ਜਿੱਥੋਂ ਮਰਜ਼ੀ, ਜਿੱਥੋਂ ਵੀ ਇਹਨਾਂ ਨੂੰ ਲੱਗੇ ਨਾ ਵੀ ਇੱਥੋਂ ਚੀਜ਼ ਮੰਗਾਉਣੀ, ਉੱਥੋਂ ਮੰਗਾ ਲੈਂਦੇ ਆ।
ਨਹੀਂ ਨਹੀਂ ਭਾਜੀ, 400 ਕਿੱਲੇ ਦੀ ਮੰਗਾ ਲਈ ਆ ਤੇ 1600 ਕਿੱਲੇ ਦੀ ਹੁਣ ਆਉਣੀ ਆ।
ਹਾਂਜੀ, ਆ ਇਦਾਂ ਸੁਣਨ ਚ ਆਇਆ।
ਮਤਲਬ ਦੇਖ ਲਓ ਤੁਸੀਂ, ਬੁਰਜ ਖਲੀਫਾ ਆ, ਜੇ 165 ਮੰਜ਼ਲਾਂ ਉੱਪਰ ਆ, ਘੱਟੋ ਘੱਟ ਜ਼ਿਆਦਾ ਨਹੀਂ 60 70 ਮੰਜ਼ਿਲ ਥੱਲੇ ਹੋਣਾ ਉਹ।
1600 ਏਕੜ ਦੀ ਹੁਣ ਆਉਣੀ ਆ।
ਉਹਦੀ ਬੇਸਮੈਂਟ ਵੀ ਹੈ।
ਬੇਸਮੈਂਟ ਥੱਲੇ ਹੋਣੀ। ਜਿੱਦਾਂ ਮੰਨ ਲਾ ਆਪਣੇ ਨਹੀਂ ਨਾ ਆਪਾਂ ਬੋਰ ਕਰਦੇ, ਥੱਲੇ ਕਾਰਡ ਹੁੰਦੇ ਜਿਹਦੇ ਕਾਰਡ, ਉਹ ਥੱਲੇ ਜਾ ਕੇ ਦੂਜੇ ਤੀਜੇ ਕਾਰਡ ਤੇ ਰੋਕਿਆ ਹੋਇਆ ਉਹਨੂੰ।
ਹਾਂ, ਕੀ ਬਾਤ ਹੈ ਯਾਰ।
ਹਾਂਜੀ,
ਇਹ ਦੇਸ਼ ਦੀਆਂ ਗੱਲਾਂ ਇਹਨਾਂ ਤੋਂ ਸੁਣਦੇ ਆ ਜਿਹੜੇ ਇਹ ਦੇਸ਼ ਦੇ ਵਿੱਚ ਬਾਈ ਵਰਗੇ ਰਹਿੰਦੇ ਆ। ਰੌਣਕ ਮੇਲਾ ਆਪਾਂ miracle garden ਦਾ ਵਾਹਵਾ ਦੇਖ ਲਿਆ। ਹੁਣ ਇਹਦੇ ਚੋਂ ਬਾਹਰ ਨਿਕਲਦੇ ਆ ਤੇ ਬਾਈ ਵਰਗੇ ਕਹਿੰਦੇ ਵੀ ਇੱਥੇ ਇੱਕ ਨੇੜੇ ਤਿਤਲੀਆਂ ਵਾਲਾ ਪ੍ਰੋਗਰਾਮ ਵੀ ਬਣਾਇਆ ਹੋਇਆ, ਬਟਰਫਲਾਈ।
ਬਟਰਫਲਾਈ।
ਜਿਹੋ ਜਿਹਾ ਸ਼ਾਰਜਾ ਸੀਗਾ ਉਹੋ ਜਿਹਾ ਇੱਥੇ ਆ। ਇੱਥੇ ਤਿਤਲੀਆਂ ਦੀਆਂ ਕਿਸਮਾਂ ਬਣ ਗਈਆਂ, ਵੱਧ ਹੋਣਗੀਆਂ, ਉਹ ਦੇਖਾਂਗੇ। ਜਿਹੜਾ ਇਹ miracle garden ਆ, ਦੇਖਦੇ ਆ ਵੀ ਇਹ ਰੇਤਿਆਂ 'ਚ ਫੁੱਲ ਲਗਾਏ ਹੋਏ ਨੇ। ਗਰਮੀ ਦੇ ਦਿਨਾਂ 'ਚ ਇਹਨੂੰ ਬੰਦ ਕਰ ਦਿੰਦੇ ਆ। ਇਹ ਚਾਹਾਂ ਵਾਲੇ ਬੋਲ ਮਾਰੀ ਜਾਂਦੇ ਆ। ਗਰਮੀ ਦੇ ਦਿਨਾਂ ਦੇ ਵਿੱਚ ਅਪ੍ਰੈਲ 'ਚ ਜਾ ਕੇ ਮੰਦੀ ਦੀ ਇਹ ਬੰਦ ਹੋ ਜਾਂਦਾ। ਅਪ੍ਰੈਲ ਗਾਹਾਂ ਮਈ, ਜੂਨ, ਸਤੰਬਰ ਸਤੰਬਰ ਦੇ ਨੇੜੇ ਜਾ ਕੇ ਇਹਨਾਂ ਨੂੰ ਖੋਲ੍ਹਦੇ ਆ ਤੇ ਉਦੋਂ ਜਦੋਂ ਠੰਡ ਪੈਣ ਲੱਗਦੀ ਆ, ਇਹਨਾਂ ਦੇਸ਼ਾਂ 'ਚ ਟੂਰਿਜ਼ਮ ਉਦੋਂ ਹੀ ਵੱਧਦਾ। ਗਰਮੀ 'ਚ ਵੀ ਬਿਰਲੇ ਟਾਵੇਂ ਲੋਕ ਆਉਂਦੇ ਆ, ਉਹ ਆਪਣੇ ਵਰਗੇ ਦੂਜੇ ਆਉਂਦੇ ਹੁੰਦੇ ਆ।
ਉਹ ਬਾਈ ਜਿਵੇਂ ਤੂੰ ਕਹਿਣਾ ਨਾ, ਕੰਮ ਭਰਿਆੜ ਹੋ ਜਾਂਦਾ।
ਭਰਿਆੜ ਹੋ ਜਾਂਦਾ ਉਦੋਂ ਕੰਮ।
ਕੰਮ ਭਰਿਆੜ ਹੋ ਜਾਂਦਾ ਫਿਰ ਬੰਦਾ ਇੱਥੇ ਜਦੋਂ ਆਪਾਂ ਤੁਰੇ ਫਿਰਦੇ, ਤੁਰਨਾ ਫਿਰਨਾ ਬਹੁਤ ਔਖਾ ਹੋ ਜਾਂਦਾ ਗਰਮੀ ਦੇ ਵਿੱਚ।
ਆਉਂਦੇ ਤਾਂ ਹੈਗੇ, ਉਦੋਂ ਫਿਰ ਕੱਲੇ ਏਸੀਆਂ ਤੇ ਕੰਮ ਰਹਿ ਜਾਂਦਾ।
ਹਾਂਜੀ ਹਾਂਜੀ, ਉਦੋਂ ਫਿਰ ਮੌਲਾ ਚੱਲਦਾ ਕੰਮ।
ਤੇ ਹਾਂ,
ਨਹੀਂ ਅਗਲ ਮੈਂ ਜਾਜ ਹੀ ਸਿੱਖ ਲਾਂਗੇ ਸ਼ਾਇਦ। ਹੁਣੀ ਬਾਈ ਸ਼ਾਮ ਨੂੰ ਖੁੱਲ੍ਹਾ,
ਦੇਖ ਲੈਂਦੇ ਆ ਮਾਹੌਲ।
5 ਵਜੇ ਖੁੱਲ੍ਹਾ ਮੈਂ।
ਹਾਂਜੀ,
ਹਾਂਜੀ,
ਫੁੱਲਾਂ ਨੂੰ ਦੇਖ ਕੇ ਬਲਦੇਵ ਵਰਗੇ ਭੌਰੇ ਇਧਰਲੇ ਪਾਸੇ ਨੂੰ ਹੋ ਗਏ। ਤਿਤਲੀ ਦਾ ਸਾਈਨ ਬਣਿਆ ਹੋਇਆ ਸਾਹਮਣੇ ਤੇ ਤਿਤਲੀਆਂ ਦੇਖਦੇ ਆ। ਔਰ ਸਾਹਮਣੇ ਇਹਦੀ ਉਹ ਟਿਕਟ ਖਿੜਕੀ ਆ, ਟਿਕਟਾਂ ਖਰੀਦ ਕੇ ਫਿਰ ਅੰਦਰ ਨੂੰ ਦੇਖਦੇ ਆ। ਕਹਿੰਦੇ ਵੀ ਚੰਗਾ ਮਾਹੌਲ ਆ ਇੱਥੋਂ ਦਾ। ਆ ਇੱਥੇ ਅਸਰ ਦੂਜੀਆਂ ਖਾਕੀ ਰੰਗ ਦੀਆਂ ਇੱਥੋਂ ਦੀਆਂ ਇਹ ਟੈਕਸੀਆਂ ਨੇ।
50 55 ਵਾਲਾ ਹਿਸਾਬ, ਇਹਨੂੰ ਤਾਂ ਅਸੀਂ ਨਹੀਂ ਕੁਛ ਕਹਿੰਦੇ।
ਹੂੰ ਹੂੰ ਹੂੰ।
ਅਸੀਂ ਫਿਰ ਨਵੇਂ ਆਏ ਨਾ, ਅਸੀਂ ਸਾਢੇ ਬਾਈ ਨਾਲ ਗੁਣਾ ਕਰਦੇ ਆ।
ਜਿਹੜਾ ਕੰਮ ਇੱਥੇ ਨਹੀਂ ਤਾਂ ਆਮ ਹੀ ਮੈਂ ਯਾਨੀ ਕਿ 150 200 ਦਾ ਕੰਮ ਆ।
ਅਸੀਂ ਹਰੇਕ ਦੇਸ਼ 'ਚ ਨਵੇਂ ਨਵੇਂ ਜਾਂਦੇ ਆ ਨਾ ਜਦੋਂ।
ਇੱਕ ਰੌਲਾ ਵੀ ਇਹ ਨਾ, ਅਸੀਂ ਕਰਦੇ ਵੀ ਅਸੀਂ ਬਾਈ ਨਾਲ ਕੈਲਕੂਲੇਟਰ ਕਰਦੇ ਆ ਨਾ।
ਤੁਸੀਂ ਫਿਰ ਉਸੇ ਵੇਲੇ ਕੈਲਕੂਲੇਟ ਮਾਰਦੇ ਜਾਂ ਨਾ, ਉਹ ਤਾਂ ਗੱਲ ਹੈਗੀ ਆ।
ਹਾਂ,
ਨਾਲੇ ਮੇਰੀ ਗੱਲ ਸੁਣੋ, ਸਾਡੇ ਕੋਲ ਤਾਂ ਇੱਥੇ ਸਾਰਾ ਸਮਾਂ ਹੈਗਾ। ਅੱਜ ਆਹ ਵੇਖ ਲਾਂਗੇ, ਮਹੀਨੇ ਨੂੰ ਸੋਚਾਂਗੇ ਦੂਜਾ। ਤੁਸੀਂ ਤਾਂ ਫਿਰ ਕਵਰ ਵੀ ਛੇਤੀ ਕਰਨਾ ਨਾ ਸਾਰਾ ਜੁਗਾੜ। ਤੁਸੀਂ ਤਾਂ ਇਹ ਵੀ ਵੇਖਣਾ, ਉਹ ਵੀ ਵੇਖਣਾ, ਉਹ ਵੀ ਇੱਕੋ।
ਬਿਲਕੁਲ ਬਿਲਕੁਲ, ਸਾਨੂੰ ਬੱਝਵਾਂ ਸਮਾਂ ਸਾਡਾ।
ਤੁਸੀਂ ਤਾਂ ਦੋ ਚੌਂ ਦਿਨਾਂ 'ਚ ਸਾਰਾ ਕਵਰ ਕਰਨਾ ਹੁੰਦਾ ਤੁਸੀਂ।
ਹਾਂ, ਦੁਬਈ ਬਟਰਫਲਾਈ ਗਾਰਡਨ, ਇਹਨੂੰ ਦੇਖਣ ਦੀ ਟਿਕਟ 55 ਦਰਾਮ।
ਥੋੜਾ ਜਿਹਾ ਇਹ
ਆਹ ਤਾਂ ਆਪਣੇ ਵੀ ਹੋਣ ਲੱਗ ਗਈ ਬਈ ਆਪਣੇ ਇਲਾਕੇ 'ਚ। ਗਿੱਦੜਬਾਹੇ ਦੇ ਨੇੜੇ ਪਿੰਡ ਦੇ ਬਈ ਕਿਹੜਾ ਸੁਖਣੇ ਹੁੰਦੀ ਹੈ ਇਹ। ਜਦੋਂ ਆਪਾਂ ਇਹਦੇ ਅੰਦਰ ਵੜਦੇ ਆ ਤਾਂ ਸਾਹਮਣੇ ਪਹਿਲਾਂ ਇਹੋ ਜਿਹੀ ਗੈਲਰੀ ਆਉਂਦੀ ਆ ਬਟਰਫਲਾਈ ਘਰ ਦੇ ਵਿੱਚ, ਤਿਤਲੀਆਂ ਵਾਲੇ 'ਚ। ਤੇ ਇਹਦੇ ਵਿੱਚ ਕੀ ਆ ਵੀ ਇੱਕ ਇੱਥੇ ਬਣਾਇਆ ਹੋਇਆ ਤਿਤਲੀਆਂ ਦੀ ਇੱਕ ਪੇਂਟਿੰਗ ਬਣਾਈ ਹੋਈ। ਇਹ ਕਰਾਊਨ ਪ੍ਰਿੰਸ ਨੇ, ਕਰਾਊਨ ਪ੍ਰਿੰਸ ਤੋਂ ਕਹਿਣ ਦਾ ਭਾਵ ਵੀ ਦੁਬਈ ਦੇ ਰਾਜੇ ਦਾ ਬੱਚਾ, ਰਾਜਕੁਮਾਰ ਇੱਥੋਂ ਦੇ। ਬੱਲੇ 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 ਬੱਲੇ, ਜਿਹੜਾ ਆਪਾਂ ਕੱਲ੍ਹ ਪਰਸੋਂ ਸ਼ਾਰਜਾ 'ਚ ਦੇਖਿਆ ਸੀ, ਇਹ ਉਹਦੇ ਨਾਲੋਂ ਵੱਡਾ ਬਟਰਫਲਾਈ ਤਿਤਲੀਆਂ ਦਾ ਘਰ ਬਣਾਇਆ ਹੋਇਆ ਹੈ। ਆ ਜਾ ਨੇੜੇ ਤੇੜੇ, ਤੇਰੇ ਬਣਾ ਦਈਏ ਵੀਡੀਓ ਮਾੜੀ ਮੋਟੀ। ਤੇ ਨਾਲ ਮੇਰੇ ਖਿਆਲ ਦੇ ਵਿੱਚ ਸਪੀਕਰ ਦੇ ਵਿੱਚ ਮਾੜੀਆਂ ਪੰਛੀਆਂ ਦੀਆਂ ਆਵਾਜ਼ਾਂ ਵੀ ਲਾਈਆਂ ਹੋਈਆਂ। ਇਹ ਵੀ ਰੌਣਕ ਮੇਲਾ ਵਿੱਚ ਆ ਲੋਹੇ ਦੀਆਂ ਤਿਤਲੀਆਂ ਬਣਾ ਬਣਾ ਲਾਈਆਂ ਹੋਈਆਂ। ਹਾਂ dev ਸਿਆਂ, ਸਤਿਗੁਰ ਦੇਖ ਜਰਾ ਦੁਨੀਆ ਤੁਰੀ ਕਿੱਧਰ ਨੂੰ ਜਾਂਦੀ। ਵਿਰਲੀਆਂ ਟਾਵੀਆਂ ਤਿਤਲੀਆਂ ਇੱਥੇ ਉੱਡੀ ਜਾਂਦੀਆਂ ਨੇ। ਉਹਨਾਂ ਲਈ ਕੱਟ ਕੇ ਕੇਲੇ, ਸੰਤਰੇ ਤੇ ਨਿੰਬੂ ਰੱਖੇ ਆ, ਉਹਨਾਂ 'ਚ ਮਾੜਾ ਮੋਟਾ ਆਪਦਾ ਰਸ, ਉਹ ਰਸਾ ਜਿਹਾ ਰਸਾ ਖਿੱਚੀ ਜਾਂਦੀਆਂ। ਆਹ ਦੀਂਦੀਆਂ ਵੀ ਆ ਵਿੱਚ ਵਿੱਚ। ਤੇ ਬਾਕੀ ਇੱਧਰ ਜ਼ੋਨ ਬਣੇ ਹੋਏ ਆ, ਅਗਲੇ ਜ਼ੋਨ ਦੇ ਵਿੱਚ ਜਾ ਕੇ ਹੋਰ ਮਾਹੌਲ ਦੇਖਦੇ ਆ। ਇੱਧਰਲੇ ਪਾਸੇ ਆਇਆ ਤੇ ਇੱਧਰ ਤਿਤਲੀਆਂ ਵਾਹਵਾ ਨੇ, ਆਹ ਵੱਡੀਆਂ ਵੱਡੀਆਂ ਵਾਹਵਾ ਬੈਠੀਆਂ, ਲਾਲਚ ਲੱਗੀਆਂ ਹੋਈਆਂ ਸਾਰੀਆਂ ਹੀ। Dubai Butterfly Garden is an eco-friendly environment. Please help us maintain the cleanliness by putting the garbage in the trash. ਇੱਥੇ ਆਏ ਜੇ ਆਵਾਜ਼ ਹੀ ਵਾਹਵਾ ਗੂੰਜਦੀ ਆ। ਹਾਂਜੀ,
ਮੈਂ ਜਿਆਦਾ ਪੰਗੇ ਚ ਨਾ ਹੀ ਹਲੇ ਕੋਈ ਮਰ ਮੁਰ ਗਈ ਤੇ ਬਾਜੇ ਤੇ ਭਾਈ ਫਿਰਨਾ।
ਨਾ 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 ਨਾ, ਕਦੇ ਕਦੇ ਤਿਤਲੀ ਮਰ ਗਈ ਤੇ ਔਖਾ ਹੋ ਜਾਣਾ ਕੰਮ। ਆਹ ਬੈਠੀਆਂ ਵਾਹਵਾ ਸਾਰੀਆਂ, ਆਵਾਜ਼ ਗੂੰਜਦੀ ਆ ਪੂਰੀ ਇੱਥੇ।
ਨਹੀਂ, ਮੈਨੂੰ ਲੱਗਦਾ ਮੇਰੇ ਕੋਲ ਨਹੀਂ ਹੋਣਾ।
ਮੇਰੇ ਕੋਲ ਹੈਗੇ ਆ, ਇੱਕ ਮਿੰਟ, ਮੇਰੇ ਕੋਲ ਹੈਗੇ ਆ ਗੁਰੂਆ।
ਬਾਈ ਕੋ ਹੈਗੇ ਆ, ਵੇਟ ਕਰੋ, ਵੇਟ ਕਰ, ਵੇਟ ਕਰੋ।
ਇਹ ਆ ਲੈ,
ਆਵੇ ਆਵੇ, ਇਹ ਨੋਟ ਮਰਿਆ ਜਿਹਾ ਹੈ।
ਆ ਲੈ, ਜਿਉਂਦਾ ਨੋਟ ਫੜ ਲੈ ਬਾਈ। ਜਿਹੜੇ ਨਵੇਂ ਆ ਨਾ ਪਲਾਸਟਿਕ ਵਾਲੇ, ਇਹ ਨੋਟ ਜਿਉਂਦੇ ਜੇ ਆ।
ਚੱਲ ਬਾਈ, ਘੁਮਾ ਫਿਰ।
ਉਹ ਇਹਦੇ ਵਿੱਚ ਸਿੱਕੇ ਆ।
ਲੈ, ਮੈਂ ਵੀਡੀਓ ਬਣਾਉਂਦੀ ਆ।
ਨਹੀਂ ਨਹੀਂ, ਕੋਈ ਨਾ, ਤੁਸੀਂ ਘੁਮਾਓ ਘੁਮਾਓ ਘੁਮਾਓ।
ਤੁਸੀਂ ਘੁਮਾਓ, ਘੁਮਾਓ ਤੁਸੀਂ।
ਅੱਛਾ, ਇਹ ਤੇ 10 ਦਾ ਨੋਟ ਪਾਇਆ, ਉਹ ਕੱਢਤਾ ਉਹਨੇ ਬਾਹਰ।
ਚਲੋ ਬਾਈ ਘੁਮਾਓ।
ਚਲੋ ਬਾਈ।
ਬਾਈ ਦੇਖਿਓ ਮਾੜਾ ਜਿਹਾ।
ਚੱਲ ਰੁਪਈਆ ਆ ਗਿਆ, ਆ ਗਿਆ।
ਅੱਛਾ, ਉਹ ਢਾਲਾ ਥੱਲੇ ਡਿੱਗ ਪਿਆ।
ਲਾਓ ਲਾਓ ਜ਼ੋਰ ਲਾਓ।
ਇਹ ਖਿੱਚੋ ਖਿੱਚੋ ਮਾੜਾ ਜਿਹਾ ਕੰਮ।
ਆ ਗਿਆ ਜੀ।
ਚੈ ਢਾਲਾ ਵਿੰਗਾ ਕਰਤਾ ਆਪਾਂ। ਤਿਤਲੀਆਂ ਤੁਤਲੀਆਂ ਦੇਖ ਕੇ ਭੌਰੇ ਸਾਰੇ ਬਾਹਰ ਨਿਕਲ ਆਏ। ਇੱਕ ਵੀ ਤਿਤਲੀ ਇਹਨਾਂ ਭੌਰਿਆਂ ਤੇ ਨਹੀਂ ਬੈਠੀ। ਤਿਤਲੀਆਂ ਵੀ ਜਿਹੜੀਆਂ ਤੇ ਕੁੜੀਆਂ ਫਿਰਦੀਆਂ ਸੀ, ਉਹਨਾਂ ਦੇ ਮੋਢਿਆਂ ਤੇ ਚੜ੍ਹਦੀਆਂ ਸੀ। ਆ 50 50 ਦਰਾਮ ਲਾ ਕੇ ਚੋਬਰ ਹੁਣ ਫੁੱਲ ਵਰਗੇ ਹੋ ਗਏ। ਹੁਣ ਆਪਾਂ ਕਿੱਧਰ ਜਾਣਾ ਬਾਈ ਜੀ?
ਹੁਣ ਬਈ Dubai frame ਵੇਖਦੇ ਆ ਅੱਜ।
Dubai frame ਦੇਖਿਆ ਜਾਊਗਾ ਇਸ ਤੋਂ ਬਾਅਦ।
ਤੇ ਭਲਕਾ ਫੁਲਕਾ
ਉਹ ਉਹਦੇ ਖਲੀਫਾ ਦੇ ਨੇੜੇ ਹੀ ਆ, ਬੁਰਜ ਖਲੀਫਾ ਦੇ।
ਆ ਉਧਰਲੇ ਬੰਨੇ ਹੀ ਬਰ ਦੁਬਈ ਵਾਲੀ ਸਾਈਡ
ਚਲੋ ਬਾਈ, ਇਸ ਵੇਲੇ ਆਪਾਂ ਖੜੇ ਆ Dubai frame ਦੇ ਬਿਲਕੁਲ ਨੇੜੇ। ਇਹ ਇਧਰਲੇ ਪਾਸੇ ਪਾਰਕਿੰਗ ਹੈ, ਗੱਡੀਆਂ 'ਚੋਂ ਉਤਰਦੇ ਆ ਲੋਕ ਤੇ ਇੱਧਰ ਆਉਂਦੇ ਆ। ਆਹ ਸਾਹਮਣੇ ਦਿਸਦਾ Dubai frame, ਬਹੁਤ ਉੱਚੀ ਬਿਲਡਿੰਗ ਆ ਇਹ। ਇਹਦੇ 'ਚ ਦੋਹੇ ਪਾਸੇ ਲਿਫਟਾਂ ਬਣੀਆਂ ਹੋਈਆਂ ਨੇ, ਤਾਂ ਚੜ੍ਹਦੇ ਆ, ਦੁਬਈ ਨੂੰ ਦੇਖਦੇ ਆ ਤੇ ਥੱਲੇ ਉਤਰ ਆਉਂਦੇ ਆ। ਤੇ ਇਹ ਇਹਦੀ ਟਿਕਟ ਖਿੜਕੀ ਆ, ਟਿਕਟਾਂ ਖਰੀਦ ਕੇ ਤੇ ਫਿਰ ਤਾਂਹ ਨੂੰ ਜਾਂਦੇ ਆ। ਹਾਲਾਂਕਿ ਇੱਥੇ ਭੀੜ ਵਾਹਵਾ, ਗਾਂਹ ਜਾ ਕੇ ਲਾਈਨ ਲੱਗੀ ਹੋਈ ਆ। ਹਾਂ, Dubai frame ਅਸਲ 'ਚ ਐਂ ਆ, ਜਾਂ ਤਾਂ ਆਪਣੇ ਬੰਦੇ ਦੇ ਕੜਾ ਪਾਇਆ ਹੋਵੇ ਤੇ ਜਾਂ ਇੱਕ ਐਂ ਵੀ ਆ, ਆਪਣੇ ਆਪਣੇ ਜਿਹੜਾ ਮੂੰਹ ਬਣਾਂਗਾ ਨਾ, ਪਤਾ ਲੱਗ ਜਾਂਦਾ।
ਜੀ।
ਮੈਂ ਤੇ ਬਲਦੇਵ ਕਰਦ ਕਹਿੰਦੇ ਹੁੰਦੇ ਵੀ ਉਹ ਬੰਦਾ ਪੰਜਾਬੀ ਲੱਗਦਾ।
ਲੱਗ ਜਾਂਦਾ। ਹਾਂ,
ਇੱਥੇ ਗੇਟ ਤੇ ਖੜਾ ਸੀ ਇੱਕ ਬੰਦਾ, ਉਹ ਲੱਗਦਾ ਸੀਗਾ ਬੰਦਾ ਦੂਜਾ ਉੱਧਰ ਦਾ,
ਸੁਡਾਨੀ ਸੁਡਾਨੀ।
ਉਹ ਅਫਗਾਨ ਅਫਗਾਨ ਵਾਲਾ ਨਹੀਂ,
ਸੁਡਾਨੀ ਜਾਂ ਉਵੇਂ ਦਾ।
ਅੱਜ ਨਾ ਐਕਚੁਅਲੀ ਮੇਰਾ ਨਾ ਅਚਾਨਕ ਜਿੱਦਾਂ ਆਪਣਾ ਸਵਾਬ ਬਣ ਗਿਆ, ਉਹਦਾ ਮੇਰਾ ਮੈਂ ਵੀ ਪਰਨਾ ਪੁਰਨਾ ਬੰਨ ਕੇ ਜਾਊਂਗਾ, ਫਿਰ ਮੈਂ ਸਵਾਦ ਜਾਊਗਾ ਬਈ ਘੁੱਦੇ ਨਾਲ ਫੋਟੋ ਫੋਟੋਆਂ ਦਾ ਕੋਈ ਸਵਾਦ ਜਾ
ਉਹ ਕਾਲੇ ਹੁੰਦੇ ਜਿਹੜੇ, ਕਾਲੇ ਹੁੰਦੇ ਉਵੇਂ ਲੱਗਦਾ।
ਹਾਂ, ਨਹੀਂ ਪਰਨਾ ਬੰਨਿਆ ਹੋਵੇ ਨਾ।
ਤੇ ਮੈਂ ਪਰਨਾ ਨਹੀਂ ਅਗਲੀ ਵਾਰੀ ਹੁਣ ਕੋਈ ਨਹੀਂ, ਕੱਲ ਨੂੰ ਮਿਲਦੇ ਆ ਨਾ।
ਨਹੀਂ, ਇਹ ਤੁਹਾਨੂੰ ਲਾਂਭਾ, ਨਾਲੇ ਤੁਸੀਂ ਮਾਝੇ ਵਾਲੇ ਹੋ।
ਨਹੀਂ ਨਹੀਂ, ਕੱਲ ਨੂੰ ਸਹੀ।
ਉਹ ਨਹੀਂ, ਪੱਗ ਪੁੱਗ ਬੰਨ ਕੇ ਆਉਣੀ ਸੀ, ਵਧੀਆ ਰਹਿਣਾ।
ਚਲੋ ਕੋਈ ਨਾ, ਫੇਰ ਸਹੀ।
ਉਹ ਫਿਰ ਸਾਡੀ ਫੋਟੋ ਘਟ ਜਾਣੀਆਂ ਸੀਗੀਆਂ।
Dubai frame ਦੇ ਉੱਤੇ ਚੜ੍ਹਨ ਤੇ ਤਾਂ ਆਪਾਂ ਨੂੰ ਕਹਿੰਦੇ ਵੀ 75 ਮਿੰਟ ਹਜੇ ਹੋਰ ਉਡੀਕਣਾ ਪੈਣਾ, ਕਿਉਂਕਿ ਲਾਈਨ ਲੰਬੀ ਆ ਤੇ ਉਹਨਾਂ ਟਿਕਟ ਵਾਲਿਆਂ ਨੇ ਐਸਟੀਮੇਟ ਦਾ ਸਮਾਂ ਦੱਸਿਆ ਵੀ ਇੰਨੇ 'ਚ ਤੁਸੀਂ ਤਾਹਾਂ ਜਾਓਗੇ। ਲਾਈਨ ਵਾਕਈ ਲੰਮੀ ਆ ਇੱਥੋਂ ਤੀਕ ਧੁਰੋਂ ਤੱਕ। ਉਹ ਸਾਹਮਣੇ ਇੱਕ ਕੈਬਨ ਦਾ, ਤੇ ਕੈਬਨ ਦੇ ਵਿੱਚ ਚਿੱਟੇ ਰੰਗ ਦਾ ਇੱਕ ਰਿਮੋਟ ਦਿਸਦਾ ਜਿਹੜਾ ਉਹ ਕੈਫੇ ਨੂੰ ਸਾਂਭ ਰਿਹਾ। ਉਹ ਕੋਈ ਉੱਥੇ ਆਰਡਰ ਕਰਦਾ ਤੇ ਆਪਦੀ ਉਹ ਕੌਫੀ ਕੂਫੀ ਸ਼ਾਇਦ ਬਣਾ ਕੇ ਬਾਹਰ ਦਿੰਦਾ ਹੋਊਗਾ। ਇਹ ਚੀਜ਼ਾਂ ਹੌਲੀ ਹੌਲੀ ਐਂ ਬੇਰੁਜ਼ਗਾਰੀ ਕਰਦੀਆਂ।
ਤਾਂ ਲਿਫਟ ਲੱਗੀ ਜਾਂਦੀ ਤੇ ਬਾਅਦ ਗੇੜਾ ਕਢਾ ਕੇ ਮੋੜ ਲਿਆਉਂਦੀ ਹੈ ਨਾ।
ਹਾਂ, ਬਸ ਸਾਈਡ ਇੱਥੇ ਤਾਂ ਕੀ ਹੋਣਾ ਤੇ ਵੀ ਤਾਂ ਹੀ ਤੁਰਦੇ ਆ ਲੋਕ ਇਹਦੇ 'ਚ।
ਹਾਂ ਨਹੀਂ, ਪਰਲੇ ਬੰਨੇ ਆਪਾਂ ਚੜ੍ਹਨਾ ਭਾਜੀ ਤੇ ਤਾਂ ਉੱਤੋਂ ਵਹਿੰਦੇ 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 ਐਂ ਦੀ ਉੱਤਰ ਆਉਣਾ।
ਪਰਲੇ ਬੰਨਿਓ। ਤੁਸੀਂ ਕਿੰਨੀ ਵਾਰੀ ਦੇਖਿਆ ਬਾਈ ਇਹਨੂੰ?
ਚਾਰ ਕੋਈ ਵੇਖ ਲਿਆ,
ਤਿੰਨ ਚਾਰ ਵਾਰੀ ਦੇਖ ਲਈ।
ਠੀਕ ਆ, ਠੀਕ ਆ।
ਜਿਹੜਾ ਕੋਈ ਵੀਰ ਭਰਾ ਆਉਂਦਾ ਤੁਹਾਡੇ ਵਰਗਾ, ਫਿਰ ਉਹਨੂੰ ਉਹ ਪੰਜ ਸੱਤ ਚੀਜ਼ਾਂ ਹੀ ਆ ਕਿਵੇਂ ਰਟੀਆਂ ਹੀ ਆ, ਚੱਲ ਇੱਕ ਇੱਥੇ ਆਹ ਵਿਖਾ ਦਈਏ, ਆਹ ਵਿਖਾ ਦਈਏ, ਸਿਸਟਮ ਜਿਹਾ ਫਿਰ ਬਣ ਜਾਂਦਾ।
ਫਿਰ ਉਹਦੇ ਨਾਲ ਦੇਖਦੇ ਹੋ ਤੁਸੀਂ। ਚਲੋ ਫਿਰ ਚੜ੍ਹੀਏ ਆਪਾਂ ਇਹ ਤੇ। ਇਹ ਲਿਆ ਬਾਈ ਵੀ ਇਹ ਕੰਮ ਕਰਦੀ ਹੈ। ਇੱਥੇ ਰਿਮੋਟ ਜਿਹਾ ਲੱਗਾ ਹੋਇਆ ਨਾਲ ਨਾਲ। ਪਰਲੇ ਪਾਸੇ ਇੱਕ ਬੀਬੀ ਵੀ ਬੈਠੀ ਹੈ, ਮਾੜੀ ਮੋਟੀ ਮਦਦ ਇਹਦੀ ਉਹ ਵੀ ਕਰਦੀ ਹੈ।
You look great today.
Check ਕੰਮ ਇਹ ਢਿੱਲਾ ਜਿਹਾ ਹੀ ਆ, ਸ਼ੋਲਾ ਜਿਹਾ ਕੰਮ ਨਹੀਂ ਹੈਗਾ। ਬੰਦੇ ਕਈ ਖੜੇ ਆ। ਇੰਨੇ ਚਿਰ ਚ ਕੱਲੀ ਆਹ ਦਿੱਤੀ ਆਈਸਕ੍ਰੀਮ ਇਹਨੇ।
You look great today.
You look great today. Mascara ਵੀ ਲਾਉਂਦੀ ਆ ਇਹ।
ਚੱਲ ਬਾਈ, ਆਪਣੀ ਵਾਰੀ ਆਊਗੀ ਨਹੀਂ। Dubai frame ਦੇ ਸਾਹਮਣੇ ਜਿਹੇ ਪਾਸੇ ਆ ਗਏ, ਮਿੱਤ ਆਪਣੀ ਲਗਭਗ ਨੇੜੇ ਹੀ ਆ। ਆਹ ਇੱਟਾਂ ਉੱਟਾਂ ਬੰਨੀਆਂ, ਨਾਲੋਂ ਨਾਲ ਇਹਦੀ ਸਫਾਈ ਵੀ ਕਰਦੇ ਆ। ਇਹਦੀ ਗੂਗਲ ਦੇ ਮੁਤਾਬਕ 230 ਮਿਲੀਅਨ ਇਹਦਾ ਖਰਚਾ ਆਇਆ ਸੀ ਤੇ ਦਿਹਾੜੀ ਦਾ 15,000 ਬੰਦਾ ਇਹਨੂੰ ਰੋਜ਼ ਦੇਖਣ ਆਉਂਦਾ। ਦੁਬਈ ਨੇ ਇਹੋ ਜਿਹੀਆਂ ਚੀਜ਼ਾਂ ਬਣਾ ਕੇ ਪੈਸੇ ਦੀ ਰਿਕਵਰੀ ਤਾਂ ਕੀਤੀ ਕੀਤੀ ਹੈ, ਨਾਲੇ ਲੋਕਾਂ ਨੂੰ ਵੀ ਆਪਦੇ ਵੱਲ ਪੂਰੀ ਚੰਗੀ ਤਰ੍ਹਾਂ ਖਿੱਚਿਆ ਹੋਇਆ। ਆਓ ਦੇਖੋ, ਫੋਟੋਆਂ ਖਿਚਾਓ, ਸੋਸ਼ਲ ਮੀਡੀਆ ਹੈਂਡਲਾਂ 'ਤੇ ਉਹਨਾਂ ਨੂੰ ਸ਼ੇਅਰ ਕਰੋ ਤੇ ਸਾਨੂੰ ਨਾਲ ਟੈਗ ਕਰੋ। ਇਹ ਇਹਨਾਂ ਦੀ ਹਿਸਾਬ ਕਿਤਾਬ ਆ ਵੀ ਲੋਕ ਇਹੋ ਜਿਹੀਆਂ ਥਾਵਾਂ ਵੱਲ ਖਿੱਚੇ ਆਉਣ। ਇਹਦੇ ਵਿੱਚ ਵੜਦਿਆਂ ਗਾਂਹ ਫੋਟੋਆਂ ਖਿੱਚਣੀਆਂ ਸ਼ੁਰੂ ਕਰਦੇ ਆ। ਸਾਰੇ ਜਾਣੇ ਫੋਟੋ ਖਿਚਾਓ, ਜੇ ਫੋਟੋ ਲੈਣੀ ਆ ਤਾਂ 150 ਦਰਾਮ ਦਓ, ਨਹੀਂ ਬਸ ਇਹ ਸੁੱਕੀ ਜਿਹੀ ਫੋਟੋ ਖਿੱਚ ਦਿੰਦੇ ਆ ਆਪਦੀ ਤੇ ਕੋਲੇ ਪ੍ਰਿੰਟ ਆਊਟ ਰੱਖ ਲੈਂਦੇ ਆ। ਇਹ ਟੋਕਨ ਦੇ ਦਿੰਦੇ ਆ। ਇਹ ਟੋਕਨ ਦੇਵਾਂਗੇ ਤਾਂ 150 ਦਰਾਮ ਦੇ ਕੇ ਫੋਟੋ ਲੈ ਸਕਦੇ ਆ, ਪਰ ਸਾਡੀ ਕਿਸੇ ਦੀ ਕੋਈ ਘਲਾੜੀ 'ਚ ਬਾਂਹ ਨਹੀਂ ਆਈ ਵੀ ਅਸੀਂ 150 ਦਰਾਮ ਇਹਨਾਂ ਨੂੰ ਫੋਟੋ ਵਾਸਤੇ ਦੇਵਾਂਗੇ, ਆਪਾਂ ਬਾਹਰ ਖਿੱਚਾਂਗੇ। ਫਰੇਮ ਉਹੀ ਫਰੇਮ ਆ ਜਿਹੜਾ ਫੋਟੋ ਦੇ ਦੁਆਲੇ ਹੁੰਦਾ, ਜਿਹੜਾ Dubai frame ਵੀ ਆ। ਤੇ ਫਰੇਮ ਦੇ ਵਿੱਚ ਵੜਨ ਤੋਂ ਪਹਿਲਾਂ ਉਹ ਹਰੇ ਜਿਹੇ ਫਰੇਮ 'ਤੇ ਖਿਲਾਰ ਕੇ ਫੋਟੋਆਂ ਖਿੱਚਦੇ ਆ, ਉਹ ਜਿਵੇਂ ਬਾਈ ਵਰਗੇ ਖਿੱਚੀ ਜਾਂਦੇ ਆ। ਤੇ ਇਧਰਲੇ ਪਾਸੇ ਲਾਈਨਾਂ ਲੱਗੀਆਂ ਹੋਈਆਂ ਨੇ ਤਾਂ ਲਿਫਟ 'ਤੇ ਚੜ੍ਹਨ ਵਾਸਤੇ। ਲਿਫਟ 'ਤੇ ਬੰਦਾ ਚੜ੍ਹ ਕੇ ਫਿਰ ਤਾਂ ਸਿਖਰ 'ਤੇ ਜਾਂਦਾ ਇਹਦੇ ਤੇ ਵਿੱਚੋਂ ਇਹਦਾ ਢਾਂਚਾ ਇਹੋ ਜਿਹਾ। Sheikh Rashid bin Zayed, father of Dubai. ਰੇਤਾ, ਟਿੱਬੇ, ਇਹੀ ਇਹਨਾਂ ਕੋਲ ਦੀ ਮੁੱਖ।
ਕੀ ਬਣਾ ਦਿੱਤਾ।
ਹਾਂ, ਇੱਥੋਂ ਸ਼ੁਰੂ ਹੋਇਆ ਬੋਤਿਆਂ ਤੋਂ, ਤੇ ਬੋਤਿਆਂ ਦਾ ਇਹ ਮਾਣ ਵੀ ਕਰਦੇ ਆ। ਹਰੇਕ ਜਗ੍ਹਾ 'ਤੇ ਕੋਈ ਨਾ ਕੋਈ ਉਹਨਾਂ ਦਾ ਬਣਾਈ ਬੈਠੇ ਆ। ਆਹ ਵਿੱਚ ਚੱਲੀ ਜਾਂਦੀਆਂ ਸਕਰੀਨਾਂ ਇਹਦੇ। ਬਾਹਰਲੇ ਪਾਸੇ Dubai frame ਦੇਖੀਏ ਤਾਂ ਅੱਜ ਦਾ ਨਮੂਨਾ ਉਹ, ਪਰ ਅੰਦਰ ਉਹਦੇ ਇਹਨਾਂ ਨੇ ਆਪਦਾ ਸਾਰਾ ਪੁਰਾਣਾ ਸਮਾਂ ਦਿਖਾਇਆ ਹੋਇਆ, ਕਾਫੀ ਬੀਨਸ, ਕਾਹਵਾ ਤੇ ਰਹਿਣ ਸਹਿਣ।
ਭਾਜੀ ਸ਼ਾਟ ਲੈ ਲਿਓ, ਬੜਾ ਵਧੀਆ ਜਿਹਾ ਸਾਹਮਣੇ ਉਹ ਫਰੰਟ ਤੋਂ ਅੱਗੇ ਹੋ ਜਾਂਦੇ। ਉਹ।